ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਹੀ ਹੱਸ ਲੈਣਾ ਜਿਹੜਾ ਤੂੰ ਕਰ ਦਿੱਤਾ।
ਜਾੜ ਜੀ ਬੜੀ ਹੋ ਗਈ ਆ, ਮੇਰਾ ਇਰਾਦਾ ਕਿਸੇ ਦਿਨ ਨਾ ਆ ਕੇ ਸਾਫ਼ ਕਰ ਹੀ ਲਈਏ।
ਚੱਲ ਚੱਲ
ਤਿੰਨ ਦੋ ਇੱਕ
ਨਾ ਪੁੱਤ ਵੇਖੀ ਵਿੱਚੋਂ ਕੱਟ ਲੈ ਕੋਈ ਨੀ।
ਤਿੰਨ ਦੋ ਤਿੰਨ ਦੋ ਇੱਕ।
ਰੁਕ ਜਾ।
ਹੈ ਦੱਸ ਸ਼ਦਾਈ ਹੋਇਆ ਵਾ।
ਏ ਜਿਵੇਂ
ਚੱਲ ਯਾਰ ਤਾਂ ਆ ਛੇਤੀ ਚੱਲ
ਸੀਨ ਇਦਾਂ ਹੀ ਹੋਊਗਾ ਅੱਜ। ਚੱਲ ਚੱਲ ਚੱਲ। ਤਿੰਨ ਦੋ ਇੱਕ। ਜੋਬਨ ਇੱਥੇ ਬੈਠਾ ਵਾਂ।
ਤੋ ਯਾਰ ਮੇਰੇ ਨਾਲ
ਉਹ ਚੱਲ ਕੋਈ ਗੱਲ ਨਹੀਂ, ਪਾਣੀ ਲਾਉਣਾ, ਮੋਟਰ ਛੱਡ ਕੇ ਬੰਦਾ ਨੱਕਾ ਵਾੜ ਵਾੜ
ਨੋ ਫੇਰ ਆਈ
ਕਰਨਾ ਪੈਣਾ
ਦੁਬਾਰਾ ਆ ਤਾਂ
ਕਰਨਾ ਪੈਣਾ ਕਰਨਾ ਪੈਣਾ। ਚੱਲ ਚੱਲ।
ਮੈਂ ਇਹਦੇ ਵਿੱਚ ਬੋਲਣ ਲੱਗਾ ਉਹੀ ਗੱਲ। ਦੋ ਇੱਕ
ਜੋਬਨ ਇੱਥੇ ਬੈਠਾ ਵਾਂ। ਇਹ ਕਿੱਥੇ ਲਾਇਆ ਨਾ ਬੰਦਾ ਕੱਟ ਕਰ ਦੂਗਾ। ਚੁੱਕਾ ਦੇ ਚੱਲ।
ਤਿੰਨ ਦੋ ਇੱਕ।
ਜੋਬਨ ਯਾਰ ਮੈਂ ਤੇਰੇ ਵੱਲ ਆਇਆ ਸੀ ਤੇ ਇੱਥੇ ਬੈਠਾ ਮੈਂ ਤੇ ਘਰ ਡਿਆ ਸੀ ਲੱਭਣ ਤੈਨੂੰ।
ਹਾਂ ਕੀ ਕਰਨੇ ਨੇ ਪੈਸੇ ਤੂੰ?
ਉਹ ਚੱਲ ਕੋਈ ਗੱਲ ਨੀ। ਅੱਧਾ ਟੇਕਾ ਜਿਹੜਾ ਰਹਿ ਗਿਆ। ਚੱਲ ਸਾਲੇ
ਰੁਕ ਜਾ, ਮੈਂ ਇੱਥੋਂ ਸ਼ੁਰੂ ਕਰਨਾ। ਕੀ ਕਰਨੇ ਤੂੰ ਨੇ ਪੈਸੇ? ਤਿੰਨ
ਚੱਲ ਚੱਲ। ਐ ਹੋ ਗਿਆ।
ਸਿਨੇਮੈਟਿਕ ਸਾਰਾ।
ਸਾਰੀ ਵੀਡੀਓ ਬਣਾਈ ਅੱਜ।
ਚੱਲ ਮੈਂ ਕਹਿਣਾ ਕੀ ਕਰਨੇ ਤੈਨੇ ਪੈਸੇ ਯਾਰ, ਮੇਰੀਆਂ ਲੋੜਾਂ ਵਾ ਆਪਣੀਆਂ, ਪੈਸੇ ਦੇ ਮੈਨੂੰ ਅੱਜ ਦੇ ਅੱਜ ਹੀ, ਗੁੱਸੇ 'ਚ ਕਹਿ ਕੇ ਚੱਲ ਜੀ।
ਚੱਲ ਚੱਲ ਚੱਲ। ਹੂੰ ਹੂੰ
ਤਿੰਨ ਦੋ ਇੱਕ। ਯਾਰ ਕੀ ਕਰਨੇ ਤੂੰ ਪੈਸੇ? ਸੀਨ ਏਦਾਂ ਹੀ ਸ਼ੁਰੂ ਹੋਣਾ, ਹੋਰ ਕਿੱਦਾਂ ਹੋਣਾ? ਕੀ ਕਰਨੇ ਤੈਨੇ ਪੈਸੇ ਦੱਸ, ਕੀ ਕਰਨੇ ਮੇਰੇ ਬਾਬੂ ਨੇ ਪੈਸੇ?
ਆ ਗਿਆ, ਚੱਲੀਏ ਕਿਤੇ। ਓਏ
ਸੀਨ ਕਰਾ, ਸੀਰੀਅਸ ਹੋ ਕੇ ਸੀਨ ਕਰਾ ਲਾ।
ਚੱਲ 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 ਚੱਲ। ਤੇ ਮੈਂ ਕਹੂੰਗਾ ਮੈਨੂੰ ਲੋੜ ਹੈ ਨਹੀਂ ਆ।
ਆਹ ਵੀ ਮੇਰੀ ਮੇਰੀਆਂ ਆਪਣੀਆਂ ਲੋੜਾਂ ਵਾਂ।
ਆਹੋ
ਚੱਲ
ਹੋਰ ਕੋ ਕਹਿ ਦੀ ਕਹੀਂ ਕੋਈ ਨਹੀਂ ਮੈਂ ਕਰ ਦਿੰਦਾ।
ਕੀ ਕਰਨੇ ਤੈਨੇ ਬਾਊ ਦੱਸ ਮੇਰੇ ਪੁੱਤ।
ਚੱਲ ਯਾਰ ਚੱਲ। ਆਏ ਓਏ, ਉਹਨਾਂ ਦੀ ਘੋੜੀ ਮਰ ਗਈ ਭਲਾ।
ਆ ਮਰ ਗਈ ਮਰ ਗਈ, ਮੈਨੂੰ ਕੀ ਪਤਾ ਮਾਮਾ, ਮੈਂ ਘੋੜੀਆਂ ਮੈਂ ਪੁੱਛਾਂਗਾ ਯਾਰ ਤੈਨੂੰ ਕੀ ਕਰਨੇ ਪੈਸੇ ਲਵਲੀ ਤੂੰ ਇੰਨੇ ਦੱਸ।
ਚੱਲ ਚੱਲ।
ਸੀਰੀਅਸ ਹੋ ਜਾ ਲਵਲੀ, ਸੀਰੀਅਸ ਹੋ ਜਾ।
ਤਿੰਨ ਦੋ ਇੱਕ।
ਯਾਰ ਕੀ ਕਰਨੇ ਤੂੰ ਇੰਨੇ ਪੈਸੇ? ਜਾਂ
ਹੋਰ ਕੋ ਕਹਿ ਦੇ ਵੇ, ਹੋਰ ਕੋ ਕਹਿ ਦੇ ਵੇ, ਹੋਰ ਕੋ ਕਹਿ ਦੇ ਯਾਰ।
ਮੈਂ ਇਹੋ ਹੀ ਕਹਿਣਾ ਕੀ ਕਰਨੇ ਇੰਨੇ ਪੈਸੇ ਤੂੰ। ਮੈਂ ਮੈਂ ਇਹ ਗੱਲ ਕਹਿ ਦੂੰਗਾ ਵੀ ਤੈਨੂੰ ਲੋੜ ਵਾ ਇੰਨੇ ਪੈਸਿਆਂ ਦੀ।
ਆਹੋ ਆਹੋ।
ਜੇ ਤੈਨੂੰ ਜ਼ਰੂਰੀ ਚਾਹੀਦੇ ਭਰਾ ਮੈਂ ਦੇ ਦੇਣਾ, ਤੁਸੀਂ ਕਿਹਾ ਮੈਂ ਵੀ ਆਪਣਾ ਕੁਛ ਸੋਚਣਾ ਕਿ ਨਹੀਂ?
ਮੈਂ ਕਹੂੰਗਾ ਮੈਨੂੰ ਇਹ ਗੱਲ ਦਾ ਨਹੀਂ ਪਤਾ, ਹਫਤੇ ਦੇ ਵਿੱਚ ਵਿੱਚ ਮੈਨੂੰ ਦੇ, ਹਨਾ?
ਹੂੰ
ਚੱਲ
ਤਿੰਨ ਦੋ ਇੱਕ। ਮੇਰੀ ਗੱਲ ਸੁਣ, ਤੈਨੂੰ ਲੋੜ ਵਾ ਪੈਸਿਆਂ ਦੀ?
ਯਾਰ ਮੈਨੂੰ
ਮੈਂ ਮੋਟਰ ਦਾ ਢੱਕਣ ਮਾਰਨਾ ਤੇਰੇ ਮਗਰ, ਵੇਖ ਲੈ ਕਿਦਾਂ ਦਾ।
ਚੱਲ ਯਾਰ, ਮੈਨੂੰ ਤੁਹਾਡੇ ਦਾਦੇ ਦੀ ਯਾਦ ਆਉਂਦੀ। ਤਿੰਨ ਦੋ ਇੱਕ।
ਕੀ ਕਰਨਾ ਯਾਰ ਤੂੰ ਇਹਨੇ? ਹਟਣਾ ਕਿ ਨਹੀਂ ਹਟਣਾ?
ਆ ਤਾਂ ਤੇਰਾ ਆਪਣਾ। ਹਾਏ
ਇੱਥੇ ਭਰਾ ਨੇ ਮੰਮੀ ਫੜ ਫੜ ਕੇ ਤੇ ਇੱਥੋਂ ਧੌਣੋਂ ਫੜਨਾ ਤੇ ਨਾਲ ਹੀ ਸਿਰ ਇੱਥੇ ਇੱਥੇ ਪੈਪਾਂ ਹੁੰਦੀਆਂ ਦੋ ਪਾਣੀ ਵਾਲੀਆਂ, ਧੱਕੇ ਨਾਲ ਨਵਾਉਂਦੇ ਰਹੇ ਕਿ ਸਿਰ।
ਹੈਂ
ਚੱਲ ਚੱਲ ਕੀ ਕਰਦੇ?
ਗੱਲ ਨਹੀਂ ਨਹੀਂ ਬਾਈ। ਤਿੰਨ ਦੋ ਇੱਕ।
ਮੇਰੀ ਗੱਲ ਸੁਣ, ਜੇ ਤੈਨੂੰ ਬਹੁਤੇ ਜ਼ਰੂਰੀ ਚਾਹੀਦੇ ਆ ਤੇ ਮੈਂ ਕਰ ਦਿੰਦਾ ਫਿਰ, ਜੇ ਪੈਸੇ ਕਰਨੇ ਕੀ ਆ? ਹਟਣਾ ਕਿ ਨਹੀਂ ਹਟਣਾ?
ਹਾਏ ਓਏ, ਮੇਰੇ ਢਿੱਡ 'ਚ ਪੀੜ ਹੋ ਗਈ ਓਏ ਦਾਰੂ ਏ।
ਨਹੀਂ ਹਟਣਾ,
ਹਟ ਜਾ।
ਹਟ ਜਾਣਾ। ਮੈਂ ਲੱਕੜ ਮਾਰਨੀ ਹੁਣ ਤੇਰੇ ਜਿੰਨਾ ਹਟਿਆ।
ਚੱਲ ਯਾਰ ਚੱਲ, ਚੱਲ ਯਾਰ ਚੱਲ। ਤੂੰ ਆਂਦਾ ਨਾ ਕਰੇ ਕਰੀ ਹਾਸਾ ਰੁਕ ਜਾਂਦਾ। ਚੱਲ।
ਲੰਬੇ ਸਾਹ ਹੈ।
ਯੋਗਾ ਕਰਨਾ ਹੀ ਤੇ
ਯੋਗਾ ਨਹੀਂ ਹੁੰਦਾ, ਯੋਗਾ ਹੁੰਦਾ, ਯੋਗਾ ਯੋਗਾ।
ਯੋਗਾ।
ਚਲੋ ਤਿੰਨ ਦੋ ਇੱਕ। ਜੇ ਤੈਨੂੰ ਬਹੁਤੀ ਲੋੜ ਵਾ ਤੇ ਤਾਂ ਵੀ ਮੈਨੂੰ ਦੱਸ ਦੇ, ਤੂੰ ਪੈਸੇ ਕਰਨੇ ਕੀ ਆ?
ਉਹ ਮੇਰੀ ਸੁਣ ਗੱਲ, ਆ ਜ਼ਰੂਰੀ ਬੋਲਣਾ ਵਿੱਚ ਕੰਨੀ ਕੀ ਬਹੁਤੀ ਲੋੜ ਆ ਤੇ ਕਹੀਂ ਕਰ ਦਿੰਨਾ ਵਾ, ਫੇਰ ਮੈਂ ਬੋਲੂੰਗਾ ਆਹ ਨਾ ਕਹੀਂ ਵੀ ਕ- ਕੀ ਕਰਨਾ ਕੀ ਆ।
ਚੱਲ
ਇਹ ਹੁਣ ਗੱਲ ਤੋਂ ਅੜ ਗਿਆ ਵਾ ਕੰਮ।
ਅੜ ਗਿਆ ਯਾਰ ਕੰਮ। ਚੱਲ
ਚੱਲ ਤਿੰਨ ਦੋ ਇੱਕ।
ਤੂੰ ਮੈਨੂੰ ਇਹ ਦੱਸ ਵੀ ਪੈਸੇ ਕਰਨੇ ਕੀ ਆ? ਉਹ ਮੈਂ ਤਾਂ ਪਰਨਾ ਤੋਰੇ ਪਰਨਾ।
ਹਾਏ
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਹੀ ਹੱਸ ਲੈਣਾ ਜਿਹੜਾ ਦੋ ਇੱਕ।
ਮੈਨੂੰ ਇਹ ਦੱਸ ਵੀ ਤੂੰ ਇੰਨੇ ਪੈਸੇ ਕਰਨੇ ਕੀ ਆ?
ਉਹ ਯਾਰ ਮੇਰੀ ਗੱਲ ਸੁਣ, ਸਾਨੂੰ ਵੀ ਲੋੜ ਵਾ, ਐਵੇਂ ਉਹ ਗੱਲ, ਮੈਨੂੰ ਹਫਤੇ ਦੇ ਵਿੱਚ ਵਿੱਚ ਪੈਸੇ ਦੇ।
ਆ ਵੀ ਚੰਗਾ ਹੋ ਗਿਆ ਕੰਮ, ਹਫਤੇ ਦਾ ਟਾਈਮ ਦੇ ਗਿਆ। ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਹੀ ਹੱਸ ਲੈਣਾ ਜਿਹੜਾ ਵਨ।
ਜਾੜ ਜੀ ਬੜੀ ਹੋ ਗਈ ਆ, ਮੇਰਾ ਇਰਾਦਾ ਕਿਸੇ ਦਿਨ ਨਾ ਆ ਕੇ ਸਾਫ਼ ਕਰ ਹੀ ਲਈਏ।
ਚੱਲ ਚੱਲ
ਤਿੰਨ ਦੋ ਇੱਕ।
ਨਾ ਪੁੱਤ ਵੇਖੀ ਵਿੱਚੋਂ ਕੱਟ ਲੈ ਕੋਈ ਨੀ।
ਤਿੰਨ ਦੋ ਤਿੰਨ ਦੋ ਇੱਕ।
ਰੁਕ ਜਾ।
ਹੈ ਦੱਸ ਸ਼ਦਾਈ ਹੋਇਆ ਵਾ।
ਏ ਜਿਵੇਂ
ਚੱਲ ਯਾਰ ਤਾਂ ਆ ਛੇਤੀ ਚੱਲ
ਸੀਨ ਇਦਾਂ ਹੀ ਹੋਊਗਾ ਅੱਜ। ਚੱਲ ਚੱਲ ਚੱਲ। ਤਿੰਨ ਦੋ ਇੱਕ। ਜੋਬਨ ਇੱਥੇ ਬੈਠਾ ਵਾਂ।
ਤੋ ਯਾਰ ਮੇਰੇ ਨਾਲ
ਉਹ ਚੱਲ ਕੋਈ ਗੱਲ ਨਹੀਂ, ਪਾਣੀ ਲਾਉਣਾ, ਮੋਟਰ ਛੱਡ ਕੇ ਬੰਦਾ ਨੱਕਾ ਵਾੜ ਵਾੜ
ਨੋ ਤੇਰਾ ਹੀ
ਕੱਟ ਕਰਨਾ ਪੈਣਾ,
ਦੁਬਾਰਾ ਆ ਤਾਂ
ਕਰਨਾ ਪੈਣਾ, ਕਰਨਾ ਪੈਣਾ। ਚੱਲ ਚੱਲ।
ਮੈਂ ਇਹਦੇ ਵਿੱਚ ਬੋਲਣ ਲੱਗਾ ਉਹੀ ਗੱਲ। ਦੋ ਇੱਕ
ਜੋਬਨ ਇੱਥੇ ਬੈਠਾ ਵਾਂ। ਇਹ ਕਿੱਥੇ ਲਾਇਆ ਨਾ ਬੰਦਾ ਕੱਟ ਕਰ ਦੂਗਾ। ਚੁੱਕਾ ਦੇ ਚੱਲ।
ਤਿੰਨ ਦੋ ਇੱਕ।
ਜੋਬਨ ਯਾਰ ਮੈਂ ਤੇਰੇ ਵੱਲ ਆਇਆ ਸੀ ਤੇ ਇੱਥੇ ਬੈਠਾ ਮੈਂ ਤੇ ਘਰ ਡਿਆ ਸੀ ਲੱਭਣ ਤੈਨੂੰ।
ਹਾਂ ਕੀ ਕਰਨੇ ਨੇ ਪੈਸੇ ਤੂੰ?
ਉਹ ਚੱਲ ਕੋਈ ਗੱਲ ਨੀ, ਅੱਧਾ ਟੇਕਾ ਜਿਹੜਾ ਰਹਿ ਗਿਆ। ਚੱਲ ਸਾਲਿਆ
ਰੁਕ ਜਾ, ਮੈਂ ਇੱਥੋਂ ਸ਼ੁਰੂ ਕਰਨਾ। ਕੀ ਕਰਨੇ ਤੂੰ ਇਹਨੇ ਪੈਸੇ? ਤਿੰਨ
ਚੱਲ ਚੱਲ। ਐ ਹੋ ਗਿਆ,
ਸਿਨੇਮੈਟਿਕ ਤੇ ਸਾਰਾ।
ਸਾਰੀ ਵੀਡੀਓ ਬਣਾਈ ਅੱਜ।
ਚੱਲ ਮੈਂ ਕਹਿਣਾ ਕੀ ਕਰਨੇ ਤੈਨੇ ਪੈਸੇ ਦੇ? ਮੇਰੀਆਂ ਲੋੜਾਂ ਵਾ ਆਪਣੀਆਂ, ਪੈਸੇ ਦੇ ਮੈਨੂੰ ਅੱਜ ਦੇ ਅੱਜ ਹੀ, ਗੁੱਸੇ 'ਚ ਕਹਿ ਕੇ ਚੱਲ ਜੀ।
ਚੱਲ ਚੱਲ ਚੱਲ। ਹੂੰ ਹੂੰ
ਤਿੰਨ ਦੋ ਇੱਕ। ਯਾਰ ਕੀ ਕਰਨੇ ਤੂੰ ਪੈਸੇ? ਸੀਨ ਏਦਾਂ ਹੀ ਸ਼ੁਰੂ ਹੋਣਾ, ਹੋਰ ਕਿੱਦਾਂ ਹੋਣਾ? ਕੀ ਕਰਨੇ ਤੈਨੇ ਪੈਸੇ ਦੱਸ? ਕੀ ਕਰਨੇ ਮੇਰੇ ਬਾਬਨੇ ਨੇ ਪੈਸੇ?
ਆ ਗਿਆ, ਚੱਲੀਏ ਕਿਤੇ। ਓਏ
ਸੀਨ ਕਰਾ, ਸੀਰੀਅਸ ਹੋ ਕੇ ਸੀਨ ਕਰਾ ਲਾ।
ਚੱਲ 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 ਚੱਲ। ਤੇ ਮੈਂ ਕਹੂੰਗਾ ਮੈਨੂੰ ਲੋੜ ਨਹੀਂ ਆ।
ਆਹ ਵੀ ਮੇਰੀ ਮੇਰੀਆਂ ਆਪਣੀਆਂ ਲੋੜਾਂ ਵਾਂ।
ਆਹ
ਚੱਲ
ਹੋਰ ਕੋ ਕਹਿ ਦੀ ਕਹੀਂ ਕੋਈ ਨਹੀਂ ਮੈਂ ਕਰ ਦਿੰਦਾ।
ਕੀ ਕਰਨੇ ਤੈਨੂੰ ਪੈਸੇ ਬਾਊ ਦੱਸ ਮੇਰੇ ਪੁੱਤ?
ਚੱਲ ਯਾਰ ਚੱਲ। ਆਏ ਓਏ, ਉਹਨਾਂ ਦੀ ਘੋੜੀ ਮਰ ਗਈ ਭਲਾ।
ਆ ਮਰ ਗਈ ਮਰ ਗਈ। ਮੈਨੂੰ ਕੀ ਪਤਾ ਮਾਮਾ, ਮੈਂ ਘੋੜੀਆਂ ਮੈਂ ਪੁੱਛਾਂਗਾ ਯਾਰ ਤੈਨੂੰ ਕੀ ਕਰਨੇ ਪੈਸੇ ਲਵਲੀ ਤੂੰ ਇੰਨੇ ਦੱਸ।
ਚੱਲ ਚੱਲ।
ਸੀਰੀਅਸ ਹੋ ਜਾ ਲਵਲੀ, ਸੀਰੀਅਸ ਹੋ ਜਾ।
ਤਿੰਨ ਦੋ ਇੱਕ।
ਯਾਰ ਕੀ ਕਰਨੇ ਤੂੰ ਇੰਨੇ ਪੈਸੇ? ਜਾਂ
ਹੋਰ ਕੋ ਕਹਿ ਦੇ ਵੇ, ਹੋਰ ਕੋ ਕਹਿ ਦੇ ਵੇ, ਹੋਰ ਕੋ ਕਹਿ ਦੇ ਯਾਰ।
ਮੈਂ ਇਹੋ ਹੀ ਕਹਿਣਾ ਕੀ ਕਰਨੇ ਇੰਨੇ ਪੈਸੇ ਤੂੰ। ਮੈਂ ਮੈਂ ਇਹ ਗੱਲ ਕਹਿ ਦੂੰਗਾ ਵੀ ਤੈਨੂੰ ਲੋੜ ਵਾ ਇੰਨੇ ਪੈਸਿਆਂ ਦੀ,
ਆਹੋ ਆਹੋ।
ਜੇ ਤੈਨੂੰ ਜ਼ਰੂਰੀ ਚਾਹੀਦੇ ਭਰਾ ਮੈਂ ਦੇ ਦੇਣਾ। ਤੁਸੀਂ ਕਿਹਾ ਮੈਂ ਵੀ ਆਪਣਾ ਕੁਛ ਸੋਚਣਾ ਕਿ ਨਹੀਂ?
ਮੈਂ ਕਹੂੰਗਾ ਮੈਨੂੰ ਇਹ ਗੱਲ ਦਾ ਨਹੀਂ ਪਤਾ, ਹਫਤੇ ਦੇ ਵਿੱਚ ਵਿੱਚ ਮੈਨੂੰ ਦੇ, ਹਨਾ।
ਹੂੰ
ਚੱਲ
ਤਿੰਨ ਦੋ ਇੱਕ। ਮੇਰੀ ਗੱਲ ਸੁਣ, ਤੈਨੂੰ ਲੋੜ ਵਾ ਪੈਸਿਆਂ ਦੀ?
ਯਾਰ ਮੈਨੂੰ
ਮੈਂ ਮੋਟਰ ਦਾ ਢੱਕਣ ਮਾਰਨਾ ਤੇਰੇ ਮਗਰ, ਵੇਖ ਲੈ ਕਿਦਾਂ ਦਾ।
ਚੱਲ ਯਾਰ ਮੈਨੂੰ ਤੁਹਾਡੇ ਦਾਦੇ ਦੀ ਯਾਦ ਆਉਂਦੀ। ਤਿੰਨ ਦੋ ਇੱਕ।
ਕੀ ਕਰਨੇ ਯਾਰ ਤੂੰ ਇਹਨੇ?
ਹਟਣਾ ਕਿ ਨਹੀਂ ਹਟਣਾ?
ਆ ਤਾਂ ਤੇਰਾ ਆਪਣਾ। ਹਾਏ
ਇੱਥੇ ਭਰਾ ਨੇ ਮੰਮੀ ਫੜ ਫੜ ਕੇ ਤੇ ਇੱਥੋਂ ਧੌਣੋਂ ਫੜਨਾ ਤੇ ਨਾਲ ਹੀ ਸਿਰ ਇੱਥੇ ਇੱਥੇ ਪੈਪਾਂ ਹੁੰਦੀਆਂ ਦੋ ਪਾਣੀ ਵਾਲੀਆਂ, ਧੱਕੇ ਨਾਲ ਨਵਾਉਂਦੇ ਰਹੇ ਕਿ ਸਿਰ।
ਖਾਣੇ ਹੈ
ਚੱਲ ਚੱਲ ਕੀ ਕਰਦੇ?
ਕਰਨੀ ਨਹੀਂ ਬਈ। ਤਿੰਨ ਦੋ ਇੱਕ।
ਮੇਰੀ ਗੱਲ ਸੁਣ, ਜੇ ਤੈਨੂੰ ਬਹੁਤੇ ਜ਼ਰੂਰੀ ਚਾਹੀਦੇ ਆ ਤੇ ਮੈਂ ਕਰ ਦਿੰਦਾ ਫਿਰ, ਜੇ ਪੈਸੇ ਕਰਨੇ ਕੀ ਆ? ਹਟਣਾ ਕਿ ਨਹੀਂ ਹਟਣਾ?
ਹਾਏ ਓਏ, ਮੇਰੇ ਢਿੱਡ 'ਚ ਪੀੜ ਹੋ ਗਈ ਓਏ ਦਾਰੂ ਏ।
ਨਹੀਂ ਹਟਣਾ,
ਹਟ ਜਾ।
ਹਟ ਜਾਣਾ। ਮੈਂ ਲੱਕੜ ਮਾਰਨੀ ਹੁਣ ਤੇਰੇ ਜਨਾ ਹਟਿਆ।
ਚੱਲ ਯਾਰ, ਚੱਲ ਚੱਲ ਯਾਰ ਚੱਲ। ਤੂੰ ਆਂਦਾ ਨਾ ਕਰੇ ਕਰੀ ਹਾਸਾ ਰੁਕ ਜਾਂਦਾ। ਚੱਲ।
ਲੰਬੇ ਸਾਹ ਹੈ।
ਯੋਗਾ ਕਰਨਾ ਹੀ ਤੇ
ਯੋਗਾ ਨਹੀਂ ਹੁੰਦਾ, ਯੋਗਾ ਹੁੰਦਾ, ਯੋਗਾ ਯੋਗਾ।
ਯੋਗਾ।
ਚਲੋ ਤਿੰਨ ਦੋ ਇੱਕ। ਜੇ ਤੈਨੂੰ ਬਹੁਤੀ ਲੋੜ ਵਾ ਤੇ ਤਾਂ ਵੀ ਮੈਨੂੰ ਦੱਸ ਦੇ, ਤੂੰ ਪੈਸੇ ਕਰਨੇ ਕੀ ਆ?
ਉਹ ਮੇਰੀ ਸੁਣ ਗੱਲ, ਆ ਜ਼ਰੂਰੀ ਬੋਲਣਾ ਵਿੱਚ ਕੰਨੀ ਕੀ ਬਹੁਤੀ ਲੋੜ ਆ ਤੇ ਕਹੀਂ ਕਰ ਦਿੰਦਾ ਵਾ, ਫੇਰ ਮੈਂ ਬੋਲੂੰਗਾ ਆਹ ਨਾ ਕਹੀਂ ਵੀ ਕ- ਕੀ ਕਰਨਾ ਕੀ ਆ।
ਚੱਲ
ਇਹ ਹੁਣ ਗੱਲ ਤੋਂ ਅੜ ਗਿਆ ਵਾ ਕੰਮ।
ਅੜ ਗਿਆ ਯਾਰ ਕੰਮ। ਚੱਲ
ਚੱਲ ਤਿੰਨ ਦੋ ਇੱਕ।
ਤੂੰ ਮੈਨੂੰ ਇਹ ਦੱਸ ਵੀ ਪੈਸੇ ਕਰਨੇ ਕੀ ਆ? ਉਹ ਮੈਂ ਤਾਂ ਪਰਨਾ ਤੋਰੇ ਪਰਨਾ ਪੈ- ਹੂੰ।
ਹਾਏ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਹੀ ਹੱਸ ਲੈਣਾ ਜਿਹੜਾ ਹੱਥ ਕਰ ਦਿੰਦਾ। ਦੋ ਇੱਕ।
ਮੈਨੂੰ ਇਹ ਦੱਸ ਵੀ ਤੂੰ ਇੰਨੇ ਪੈਸੇ ਕਰਨੇ ਕੀ ਆ?
ਉਹ ਯਾਰ ਮੇਰੀ ਗੱਲ ਸੁਣ, ਸਾਨੂੰ ਵੀ ਲੋੜ ਵਾ, ਐਵੇਂ ਉਹ ਗੱਲ, ਮੈਨੂੰ ਹਫ਼ਤੇ ਦੇ ਵਿੱਚ ਵਿੱਚ ਪੈਸੇ ਦੇ।
ਆ ਵੀ ਚੰਗਾ ਹੋ ਗਿਆ ਕੰਮ, ਹਫ਼ਤੇ ਦਾ ਟਾਈਮ ਦੇ ਗਿਆ।